ਦੋ ਦਿਨਾਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਨਾਲ ਅੰਮ੍ਰਿਤਸਰ ਦੀਆਂ ਸੜਕਾਂ ਤੇ ਜਲਭਰਾਵ ਵਰਗੀ ਸਥਿਤੀ ਪੈਦਾ ਹੋ ਗਈ ਹੈ। ਜਗ੍ਹਾ ਜਗ੍ਹਾ ਟ੍ਰੈਫਿਕ ਜਾਮ ਲੱਗ ਰਹੇ ਹਨ। ਸ਼ਹਿਰ ਵਾਸੀਆਂ ਨੂੰ ਗੰਦੇ ਪਾਣੀ ਚੋਂ ਲੰਘ ਕੇ ਜਾਣਾ ਪੈ ਰਿਹਾ ਹੈ। ਅੰਮ੍ਰਿਤਸਰ ਦੇ ਹਾਲਾਤ ਦੇਖ ਕੇ ਸਾਫ਼ ਜਾਪਦਾ ਹੈ ਕਿ ਨਗਰ ਨਿਗਮ ਵੱਲੋਂ ਬਰਸਾਤ ਨੂੰ ਲੈ ਕੇ ਕੋਈ ਪ੍ਰਬੰਧ ਨਹੀਂ ਕੀਤੇ। ਬਰਸਾਤੀ ਪਾਣੀ ਖੜਾ ਹੋਣ ਕਾਰਨ ਡੇਂਗੂ ਵਰਗੀ ਬਿਮਾਰੀ ਜਨਮ ਲੈਂਦੀ ਹੈ। ਇਸ ਸੰਬੰਧੀ ਨਗਰ ਨਿਗਮ ਕਮਿਸ਼ਨਰ ਨੇ ਸਾਡੀ ਟੀਮ ਨਾਲ ਗੱਲਬਾਤ ਕੀਤੀ।
ਦੇਖੋ, ਅ, ਅੱਜ ਸਵੇਰ ਤੋਂ ਹੀ, ਜਿਵੇਂ ਸਾਰੀ ਰਾਤ ਹੋ ਗਈ ਬਾਰਿਸ਼ ਪੈਂਦਿਆਂ, ਅਤੇ ਅੱਜ ਸਵੇਰ ਤੋਂ ਹੀ ਮੈਂ ਅ, ਤਕਰੀਬਨ ਛੇ ਵਜੇ ਤੋਂ ਇਹਨਾਂ ਦੇ ਨਾਲ ਮੇਰਾ ਰਾਬਤਾ ਹੈ ਅਤੇ I am happy ਕਿ ਸਾਰੇ ਬੰਦੇ ਅ, ਇਸ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ, ਜਗ੍ਹਾ ਜਗ੍ਹਾ 'ਤੇ ਪਾਣੀ ਖੜ੍ਹਾ, ਉਹਦੇ ਕਰਕੇ ਗਾਰਬੇਜ ਸੜਕਾਂ 'ਤੇ ਵੀ ਆਇਆ ਹੋਇਆ। ਸੋ ਸਾਡੀ ਕੋਸ਼ਿਸ਼ ਹੋਏਗੀ ਕਿ ਜਿੰਨਾ ਜਲਦੀ ਤੋਂ ਜਲਦੀ ਅਸੀਂ ਸ਼ਹਿਰ ਦੀ ਸਫਾਈ ਕਰ ਸਕੀਏ ਅਤੇ ਇਸ ਤੋਂ ਬਾਅਦ ਜਿੱਥੇ ਜਿੱਥੇ ਵਾਟਰ ਲੋਗਿੰਗ ਦੀਆਂ ਪ੍ਰੋਬਲਮਸ ਨੇ, ਉਹ ਵੀ ਸਾਹਮਣੇ ਆਈਆਂ ਨੇ, ਕਿਉਂਕਿ ਮੈਂ ਹਜੇ ਅੱਜ ਮੇਰਾ ਦੂਜਾ ਹੀ ਦਿਨ ਹੈ ਅਤੇ ਇਸ ਤੋਂ ਬਾਅਦ ਆਪਣੇ ਆਫਿਸਰਸ ਦੇ ਨਾਲ ਬੈਠ ਕੇ ਇਸ ਚੀਜ਼ ਦਾ ਕੋਈ ਪਰਮਾਨੈਂਟ ਸੋਲਿਊਸ਼ਨ ਕੱਢਣ ਦੀ ਕੋਸ਼ਿਸ਼ ਕਰਾਂਗੇ। ਦੇਖੋ, ਡੇਂਗੀ ਲਈ ਅਗੇਨ ਵਾਈਲ ਜਿਹੜਾ ਹੈਲਥ ਡਿਪਾਰਟਮੈਂਟ ਹੈ, ਉਹਦੇ ਨਾਲ ਕੋਆਰਡੀਨੇਟ ਕਰਕੇ ਕੈਂਪਸ ਲੱਗਦੇ ਨੇ ਅਤੇ ਡੇਂਗੀ ਦੀ ਜਿਹੜਾ ਲਾਰਵਾ ਹੁੰਦਾ ਉਹ ਖੜ੍ਹੇ ਪਾਣੀ 'ਚ ਹੁੰਦਾ ਆ। ਅੱਜ ਕੱਲ੍ਹ ਦੇ ਸਮੇਂ 'ਚ ਉਹ ਪਾਣੀ ਖੜ੍ਹਾ ਤਾਂ ਨਹੀਂ ਹੈ, ਲੇਕਿਨ ਇਸ ਤੋਂ ਬਾਅਦ ਉਹਦੀਆਂ ਸਪਰੇਅ ਦੀਆਂ ਜਿੱਥੇ ਜਿੱਥੇ ਜ਼ਰੂਰਤ ਹੈ, ਫੋਗਿੰਗ ਦੀਆਂ ਅਤੇ ਕੈਂਪਸ ਲਗਾ ਕੇ, ਜਿਹੜੇ ਫੀਲਡ ਵਿਜ਼ਿਟਸ ਕਰਕੇ, ਇੰਸਪੈਕਸ਼ਨਸ ਕਰਕੇ, we will try ਕਿ ਵੀ ਕਿਸੇ ਤਰ੍ਹਾਂ ਦੀ ਇਸ ਦੀ ਇਹ ਨਹੀਂ ਫੈਲੇ। ਅਤੇ ਅਗੇਨ ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਵੀ ਇਹ ਕਹਿਣਾ ਚਾਹੂੰਗਾ ਵੀ ਇਹ ਨੋਰਮਲੀ ਜਿਹੜਾ ਡੇਂਗੀ ਦਾ ਲਾਰਵਾ, ਇਹ ਹਮੇਸ਼ਾ ਖੜ੍ਹੇ ਪਾਣੀ ਦੇ ਵਿੱਚ, ਜਿਵੇਂ ਚਾਹੇ ਉਹ ਕੂਲਰ 'ਚ ਖੜ੍ਹਾ ਹੈ, ਚਾਹੇ ਉਹ ਕਿਸੇ ਜਗ੍ਹਾ 'ਤੇ ਵੈਸੇ ਕਈ ਖੜ੍ਹਾ ਹੁੰਦਾ ਪਾਣੀ ਜਿਹੜਾ, ਉਹਦੇ ਵਿੱਚ ਇਸ ਦਾ ਲਾਰਵਾ ਪਨਪਦਾ ਅਤੇ ਉਸ ਉਹ ਉਹ ਉਸ ਤਰ੍ਹਾਂ ਦਾ ਕੋਈ ਜਗ੍ਹਾ ਨਾ ਛੱਡਣ। ਆਮ ਕਈ ਜਗ੍ਹਾ 'ਤੇ ਦੇਖਣ 'ਚ ਆਇਆ ਵੀ ਟਾਇਰ ਅਬੈਂਡਨਡ ਪਏ ਹੁੰਦੇ ਨੇ ਜਾਂ ਕਿਸੇ ਤਰ੍ਹਾਂ ਦੇ ਕੋਈ ਛੋਟੇ ਡੱਬੇ ਅਬੈਂਡਨ ਪਏ ਹੁੰਦੇ ਨੇ, ਉਸ 'ਚ ਪਾਣੀ ਇਕੱਠਾ ਹੋ ਜਾਂਦਾ। ਉਹ 'ਚ ਹੁਣ ਬਾਰਿਸ਼ ਪਈ ਆ, ਹਰ ਜਗ੍ਹਾ ਭਰ ਜਾਣੀ ਹੈ, ਚਾਰ ਕੁ ਦਿਨ ਖੜ੍ਹ ਜਾਏਗਾ, ਅਤੇ ਉਹ ਉਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਜ਼ਰੂਰ ਖਾਲੀ ਕਰ ਦੇਣ, ਪਾਣੀ ਬਦਲ ਦੇਣ।
ਦੋ ਦਿਨ ਤੋਂ ਲਗਾਤਾਰ ਹੋ ਰਹੀ ਬਾਰਿਸ਼ ਨੇ ਨਗਰ ਨਿਗਮ ਦੇ ਦਾਅਵਿਆਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਅੰਮ੍ਰਿਤਸਰ ਦੀ ਹਰ ਸੜਕ ਦੇ ਉੱਤੇ ਬਰਸਾਤੀ ਪਾਣੀ ਖੜਾ ਹੈ, ਜਿਸ ਨਾਲ ਰਾਹਗੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੰਮ੍ਰਿਤਸਰ ਨੂੰ ਗੁਰੂ ਨਗਰੀ ਆਖਿਆ ਜਾਂਦਾ ਹੈ, ਪਰ ਅੰਮ੍ਰਿਤਸਰ ਦੇ ਇਸ ਵੇਲੇ ਜੋ ਹਾਲਾਤ ਨੇ ਉਹ ਬਹੁਤ ਹੀ ਤਰਸਯੋਗ ਨੇ, ਪਰ ਇਸ ਵੱਲ ਨਗਰ ਨਿਗਮ ਤੇ ਸੰਬੰਧਿਤ ਵਿਭਾਗਾਂ ਦਾ ਕੋਈ ਵੀ ਧਿਆਨ ਨਹੀਂ ਹੈ। ਸੋ ਲੋਕਾਂ ਨੇ ਮੰਗ ਕੀਤੀ ਹੈ ਕਿ ਨਗਰ ਨਿਗਮ ਪਹਿਲ ਦੇ ਆਧਾਰ ਤੇ ਬਰਸਾਤੀ ਪਾਣੀ ਦਾ ਕੋਈ ਹੱਲ ਕਰੇ, ਜਿਸ ਨਾਲ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਜਾਂ ਫਿਰ ਸ਼ਰਧਾਲੂਆਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।